ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਪ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀਆਸ ਨਾ ਜਾਈ ਰਹਾ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ ආටපෑර හාරකාජෙස්ස රවනා භෙක්ෂේ ගටොුරි ලතිී සංඝමලාවේ ලීයාමේරයකර්තේ සන්තසාධපයසාතිී කාරගැලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ੇ ਸੋਈ ਫਲ ਪਾਵੇ ਬੇਰਥੀ ਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਵੈਗਸੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਤੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारना सदा सुख दाई जो ईश सोई फल पावे ਬੇਥੇ ਆਸ ਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਪਰੇਮ ਭਗਤ ਤਾ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਕਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸਿਰ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਰਹਾ ਹੋ ਸਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸੰਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ආටපෑර හාරකාජෙස්ස රවනා භෙක්ෂේ ගටොරි ලතිී සංඝමලාවේ ලීයාමේරේකර්තේ සන්තසාධපයසාතිී කාරගැලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਾਤ ਗੁਰੂ ਪਾਇਆ ਸਾਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਰਥੀ ਆਸ ਨਾ ਜਾਈ ਕਰਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਵੈਗਸੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈ ਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਕ ਸਰਬਤੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारना सदा सुख दाई जो ईशे सोई फल पावे ਬੇਥੇ ਆਸਨਾ ਜਾਇ ਕਰਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਇ ਸਤ ਗੁਣ ਗਾਵੈ ਪਰੇਮ ਭਗਤ ਤਾ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਭਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪੈ ਸਾਥੀ ਹਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਕਿਰ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ ආටපෑර හාරකාජෙස්ස රවනා භෙක්ෂේ ගටොරි ලතිී සංඝමලාවේ ලීයාමේරේකර්තේ සන්තසාධපයසාතිී කාරගැ ලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਥੀ ਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਬਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤਿ ਭਾਵੈ 8 ਪੈਰ ਹਾਰ ਕਾ ਜਿਸ ਰਵਣਾ ਬੇਗਸੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਖਾਰ ਗੈ ਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद की कृपा तारी पर अब रखे पैज हमारी हार के चारना सदा सुख दाई जो ईश सोई फल पावे ਬੇਥੇ ਆਸ ਨਾ ਜਾਏ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਾਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਕਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸਿਰ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ ආටපෑර හාරකාජෙස්ස රවනා භෙක්සේ ගටුරි ලතිී සංඝමලාවේ ලීයාමේරයකර්තේ සන්තසාධපයසාතිී කාරගෑලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਥੀ ਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਇ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤਿ ਭਾਵੈ 8 ਪੈਰ ਹਾਰ ਕਾ ਜਿਸ ਰਵਣਾ ਵੇਖ ਸੇ ਗਾਠੋਰੀ ਲਾਠੀ ਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਬੇ ਸਾਥੀ ਖਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारना सदा सुख दाई जो ईश सोई फल पावे ਬੇਥੇ ਯਾ ਸਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਾਤ ਗੁਣ ਗਾਵੈ ਬਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸਾੰਤ ਸਾਧ ਪੈ ਸਾਥੀ ਕਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸਿਰ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਕਰਹਾਓ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ කාටපෑර හාරකාජෙත්ස රවනා භෙක්සේ ගටොරි ලතිී සංඝමලාවේ ලයාමේරේකර්තේ සන්තසාධපයසාතිී කාරගැලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਅਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਥੀ ਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾ